ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਜੀ, ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲਾਨਾ ਬਜਟ ਪੇਸ਼ ਹੋਇਆ, ਹਰ ਸਾਲ ਪੇਸ਼ ਹੁੰਦਾ ਹੈ। ਸੋ ਉਹਦੇ ਜਿਹੜੇ ਅੰਕੜੇ ਤੁਹਾਡੇ ਕੋਲ ਵੀ ਮੀਡੀਆ ਰਾਹੀਂ ਪਹੁੰਚੇ ਨੇ, ਤੇ ਉਹੀ ਅੰਕੜੇ ਸਾਡੇ ਕੋਲ ਪਹੁੰਚੇ ਨੇ। ਹੁਣ ਇਹਨਾਂ ਅੰਕੜਿਆਂ ਦੀ ਖੇਡ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਇਹ ਤਾਂ ਜਿਹੜੇ ਲੋਕ ਇਸ ਗੱਲ ਦੇ ਮਾਹਰ ਜਾਂ ਸਿੱਧੇ ਰੂਪ ਦੇ ਵਿੱਚ ਇਹਦੇ ਨਾਲ ਬਣਾਉਣ ਵਾਲੇ ਜਾਂ ਜਿਨ੍ਹਾਂ ਦੀ ਨਿਗਾਹ ਦੇ ਵਿੱਚ ਬਣਦਾ, ਅਸਲੀ ਤਾਂ ਉਹੀ ਦੱਸ ਸਕਦੇ ਨੇ। ਤੋ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜੋ ਦੱਸਿਆ ਗਿਆ, ਤੋ ਉਹ ਇਹ ਠੀਕ ਹੈ ਕਿ ਉਹਦੇ ਵਿੱਚ ਜਿਹੜੇ ਕੁਝ ਆਪਣੇ ਸੁਝਾਅ ਸੀ ਉਹ ਦੇ ਦਿੱਤੇ। ਪਰ ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨ ਲੱਗਾ ਕਿ ਕੱਲ ਉਸ ਪਾਵਨ ਅਸਥਾਨ ਤੇ ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬਦਹੋ ਪੁਰਖ ਵਿਧਾਤੈ ਤਾ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾ ਨਾਨਕ ਕਸਮਲ ਜਾਹੇ ਨਹਾਇ ਰਾਮਦਾਸ ਹਰ। ਉਸ ਪਵਿੱਤਰ ਅਸਥਾਨ ਤੇ ਜਿੱਥੇ ਬਜਟ ਪਾਸ ਹੋਇਆ, ਉੱਥੇ ਕੁਝ ਮਤੇ ਪਾਸ ਹੋਏ ਨੇ। ਉਹਨਾਂ ਮਤਿਆਂ ਦੇ ਸੰਬੰਧ ਵਿੱਚ ਬਿਲਕੁਲ ਉਹ ਮਤੇ ਜਿਹੜੇ ਨੇ, ਜਿਹਦੇ ਵਿੱਚ ਇੱਕ ਮਤਾ ਬੰਦੀ ਸਿੰਘਾਂ ਦੀ ਰਿਹਾਈ ਦਾ ਹੈ, ਇੱਕ ਮਤਾ ਰਾਮ ਰਹੀਮ ਜੋ ਹਨੀਪ੍ਰੀਤ ਦਾ ਇੱਕ ਉਹਨਾਂ ਦੇ ਬੰਦੇ ਦੁਆਰਾ ਨਾਂ ਇੱਕ ਸੌ ਚੌਂਹਠ ਦੇ ਬਿਆਨ ਦਰਜ ਹੋਏ ਨੇ ਤਾਜ਼ੇ, ਜਿਹਦੇ ਵਿੱਚ ਦੱਸਿਆ ਗਿਆ ਕਿ ਕਿਵੇਂ ਕਿਵੇਂ ਗੁਰੂ ਗ੍ਰੰਥ ਸਾਹਿਬ ਦੀ ਇਹ ਬੇਅਦਬੀ ਦੀ ਰਚਨਾ ਰਚੀ ਗਈ। ਇੱਕ ਸੀ ਹਰਿਆਣਾ ਕਮੇਟੀ ਦਾ। ਸੋ ਇਹਨਾਂ ਮਤਿਆਂ ਦੇ ਵਿੱਚ ਦੇਖੋ, ਮੈਨੂੰ ਇਹ ਲੱਗਦਾ ਕਿ ਇੱਕ ਤਾਂ ਸ਼੍ਰੋਮਣੀ ਕਮੇਟੀ ਨੂੰ, ਕੌਮ ਨੂੰ ਇਹ ਵੀ ਆਪਣਾ ਦੱਸਣਾ ਪਊਗਾ ਕਿ ਮਤੇ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਢੇਰ ਲੱਗੇ ਇੰਨੇ ਪਾ ਦਿੱਤੇ ਕਿ ਅੱਜ ਅਸੀਂ ਮਤਿਆਂ ਤੱਕ ਹੀ ਸੀਮਿਤ ਰਹਿ ਗਏ ਜਾਂ ਬਿਆਨਾਂ ਤੱਕ ਹੀ ਸੀਮਿਤ ਰਹਿ ਗਏ। ਤੁਹਾਡੇ ਕੋਲ ਵਿਜ਼ਨ ਕੀ ਹੈ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ? ਤੁਸੀਂ ਭਵਿੱਖ ਵਿੱਚ ਕੀ ਕਰਨਾ ਚਾਹੁੰਦੇ ਹੋ? ਕੀ ਤੁਹਾਡੇ ਕੋਲ ਵਿਜ਼ਨ ਹੈ? ਰਾਮ ਰਹੀਮ ਨੂੰ ਘੇਰਾ ਪਾਉਣ ਲਈ ਤੁਹਾਡੇ ਕੋਲ ਕੀ ਵਿਜ਼ਨ ਹੈ? ਇਸੇ ਤਰ੍ਹਾਂ ਹਰਿਆਣਾ ਕਮੇਟੀ ਦੇ ਉੱਤੇ ਤੁਸੀਂ ਕੀ ਲੜਾਈ ਲੜਨੀ ਚਾਹੁੰਦੇ ਹੋ? ਕਿਸ ਤਰੀਕੇ ਦੇ ਨਾਲ ਤੁਸੀਂ ਉਹ ਜੋ ਕੁਝ ਹੋਇਆ ਵਾਪਰਿਆ? ਦੇਖੋ, ਜਿੰਨੀ ਦੇਰ ਤੱਕ ਅਸੀਂ ਵਿਜ਼ਨ ਨਹੀਂ ਦੱਸਦੇ। ਹੁਣ ਇੱਕ ਇਹਦੇ ਵਿੱਚ ਰਾਮ ਜਿਹੜਾ ਹਰਿਆਣਾ ਕਮੇਟੀ ਦੇ ਮਸਲਾ ਜਿਹੜਾ ਹੈ, ਇਹਦੇ ਵਿੱਚ ਇੱਕ ਮੈਂ ਉੱਥੇ ਇਤਰਾਜ਼ ਕੀਤਾ ਹਾਊਸ ਦੇ ਵਿੱਚ, ਔਰ ਮੈਨੂੰ ਖੁਸ਼ੀ ਹੈ ਕਿ ਮੇਰੇ ਇਤਰਾਜ਼ ਨੂੰ ਕੋਈ ਵੱਟ ਨਹੀਂ ਸਕਿਆ ਮੇਰੀ ਗੱਲ ਨੂੰ, ਕਿਉਂਕਿ ਮੇਰਾ ਕੋਈ ਇਲਜ਼ਾਮ ਨਹੀਂ ਸੀ। ਦੇਖੋ, ਮੇਰਾ ਕਿਸੇ ਵਿਅਕਤੀ ਦੇ ਨਾਲ ਕੋਈ ਮਸਲਾ ਹੀ ਨਹੀਂ। ਸ਼੍ਰੋਮਣੀ ਕਮੇਟੀ ਮਤਾ ਪਾ ਰਹੀ ਹੈ ਕਿ ਹਰਿਆਣੇ ਦੀ ਸਰਕਾਰ ਨੇ, ਕੇਂਦਰ ਸਰਕਾਰ ਨੇ ਮਿਲ ਕੇ ਸਾਡੀ ਕਮੇਟੀ ਅਦਾਲਤ ਦੇ ਰਾਹੀਂ ਖੋਹ ਲਈ। ਬਿਲਕੁਲ ਠੀਕ ਹੈ। ਜਿਸ ਵਕਤ ਖੋਹੀ ਗਈ, ਮੈਂ ਐਗਜ਼ੈਕਟਿਵ ਮੈਂਬਰ ਸੀ, ਮੇਰੇ ਦਸਤਖਤ ਨੇ ਤੁਹਾਡੇ ਨਾਲ। ਜਨਰਲ ਹਾਊਸ ਹੋਇਆ, ਅਸੀਂ ਸਪੀਕਰ ਤੇ ਖੜ ਕੇ ਤੁਹਾਡੇ ਨਾਲ ਹਾਂ ਦੇ ਵਿੱਚ ਹਾਂ ਮਿਲਾਈ। ਠੀਕ ਹੈ, ਚਰਚਾਵਾਂ ਦੇ ਵਿੱਚ ਅਸੀਂ ਬਹੁਤ ਸਾਰੇ ਸਵਾਲ ਰੱਖੇ ਹੋਣਗੇ ਵੀ ਇਹਦੇ ਕੱਲਾ ਇਹੀ ਨਹੀਂ ਕਿ ਇਹ ਦੋਸ਼ ਅਸੀਂ ਸਰਕਾਰਾਂ ਨੂੰ ਜਾਂ ਅਦਾਲਤਾਂ ਨੂੰ ਕੱਢ ਦਈਏ, ਕੁਝ ਤਾਂ ਕਾਰਨ ਰਹੇ ਹੋਣਗੇ, ਕੁਝ ਤਾਂ ਇਹ ਕਾਰਨ ਬਣੇ ਹੋਣਗੇ ਜਿਹੜੇ ਉੱਥੋਂ ਦੇ ਸਿੱਖ ਸਾਤੋਂ ਦੂਰ ਹੋਏ, ਜਿਹੜੇ ਅੱਗੇ ਲੱਗੇ। ਜੇ ਸਿੱਖ ਅੱਗੇ ਲੱਗੇ ਤਾਂ ਹੀ ਕਮੇਟੀਆਂ ਬਣੀਆਂ।
ਪਰ ਉਹਦੇ ਵਿੱਚ ਇੱਕ ਬੜੀ ਮੈਂ ਬੇਨਤੀ ਕੀਤੀ ਕਿ ਦੇਖੋ, ਇੱਕ ਪਾਸੇ ਤੁਸੀਂ ਮਤਾ ਲਿਆਏ, ਅਸੀਂ ਅੱਜ ਵੀ ਸਹਿਮਤ ਹਾਂ। ਦੋ ਦਿਨ ਪਹਿਲਾਂ ਬਾਦਲ ਦਲ ਦੇ ਨਾਲ ਜੁੜਿਆ ਹੋਇਆ ਸ਼੍ਰੋਮਣੀ ਕਮੇਟੀ ਮੈਂਬਰ ਜਗਸੀਰ ਸਿੰਘ ਮੰਗੇਵਾਲ, ਜਿਹੜਾ ਕਿ ਹਰਿਆਣੇ ਦੇ ਵਿੱਚ ਨਵੀਂ ਚੁਣੀ ਮੈਂਬਰ ਕਮੇਟੀ ਦੇ ਵਿੱਚ ਇੱਕ ਅਹੁਦਾ ਲੈਂਦਾ, ਸ਼ਾਇਦ ਐਗਜ਼ੈਕਟਿਵ ਮੈਂਬਰ ਬਣਦਾ, ਜੇ ਮੈਂ ਗਲਤ ਨਾ ਹੋਵਾਂ, ਸ਼ਾਇਦ ਕੋਈ ਹੋਰ ਵੀ ਹੋਵੇ, ਪਰ ਮੇਰੇ ਕੋਲ ਤਸਵੀਰਾਂ, ਨਵੀਂ ਕਮੇਟੀ ਚੁਣੀ, ਉਹਦੇ ਸਰੋਪਾ ਪਾਇਆ ਤੇ ਉਹਦਾ ਸਵਾਗਤ ਹੋ ਰਿਹਾ। ਅੱਜ ਉਹ ਸ਼੍ਰੋਮਣੀ ਕਮੇਟੀ ਦੇ ਹਾਊਸ ਵਿੱਚ ਬੈਠਾ ਹੈ। ਮੈਨੂੰ ਇਹ ਦੱਸੋ ਵੀ ਇੱਕ ਪਰਿਵਾਰ ਦਾ ਜੀ ਕਿਸੇ ਦੇ ਸੁੱਖ ਦੁੱਖ ਦੇ ਵਿੱਚ ਲੈ ਜਾਵੇ ਤਾਂ ਉੱਥੇ ਸਾਰੇ ਪਰਿਵਾਰ ਦੀ ਹਾਜ਼ਰੀ ਲੱਗ ਜਾਂਦੀ ਹੈ, ਕੋਈ ਜ਼ਰੂਰਤ ਨਹੀਂ, ਫਿਰ ਕੋਈ ਸਵਾਲ ਨਹੀਂ ਕਰਦਾ ਵੀ ਫਲਾਣਾ ਕਿਉਂ ਨਹੀਂ ਆਇਆ, ਢਿਮਕਾ ਕਿਉਂ ਨਹੀਂ ਆਇਆ। ਜਦੋਂ ਤੁਹਾਡੇ ਮੈਂਬਰ ਨੇ, ਤੁਹਾਡੇ ਬਾਦਲ ਦਲ ਦੇ ਮੈਂਬਰ ਨੇ ਹਰਿਆਣਾ ਕਮੇਟੀ ਨੂੰ ਮਾਨਤਾ ਦੇ ਦਿੱਤੀ, ਤਾਂ ਮੈਨੂੰ ਇਹ ਦੱਸੋ ਵੀ ਤੁਹਾਡੇ ਮਤੇ ਦੀ ਵੈਲਿਊ ਕੀ ਰਹਿ ਗਈ? ਇਹਦਾ ਇੱਕੋ ਹੱਲ ਹੈ, ਜਾਂ ਤਾਂ ਇਹਨੂੰ ਹੁਣ ਇੱਥੋਂ ਕੱਢੋ, ਇਹਨੂੰ ਕਹੋ ਵੀ ਤੁਰ ਇੱਥੋਂ ਜੇ ਤੂੰ ਹਰਿਆਣੇ ਨਾਲ ਰਹਿਣਾ, ਜਾਂ ਇਹ ਤੋਂ ਹੁਣੇ ਅਸਤੀਫਾ ਲਓ। ਪਰ ਮੈਂ ਹੈਰਾਨ ਹੈ ਕਿ ਇਹ ਸ਼੍ਰੋਮਣੀ ਕਮੇਟੀ ਹਾਂ ਹਾਂ ਤਾਂ ਕਰ ਦਿੱਤੀ, ਪਰ ਉਸ ਵਕਤ ਇਹਨਾਂ ਨੂੰ ਚਾਹੀਦਾ ਸੀ ਮਰਦਾਂ ਦੀ ਤਰ੍ਹਾਂ ਸਟੈਂਡ ਲੈ ਕੇ ਉਹਨੂੰ ਉੱਥੋਂ ਜਾਂ ਤਾਂ ਘਰ ਨੂੰ ਤੋਰ ਦੇ ਕਿ ਅਸਤੀਫਾ ਦੇ ਕੇ ਇੱਥੋਂ ਤੁਰ, ਤੇ ਨਹੀਂ ਹਰਿਆਣੇ ਕਮੇਟੀ ਦਾ ਅਸਤੀਫਾ ਇੱਥੇ ਰੱਖ। ਇਸ ਮਤੇ ਦੀ ਵੈਲਿਊ ਤਾਂ ਬਣਦੀ ਸੀ। ਪਰ ਚਲੋ ਅਸੀਂ ਆਪਣੀ ਗੱਲ ਕਰ ਦਿੱਤੀ, ਇਹ ਹੁਣ ਇਹਨਾਂ ਨੇ ਦੇਖਣਾ। ਇਹ ਇਹੀ ਕਾਰਨ ਹੈ, ਚਾਹੇ ਬੰਦੀ ਸਿੰਘਾਂ ਦਾ ਮਸਲਾ ਹੈ, ਚਾਹੇ ਸੌਦੇ ਸਾਧ ਦਾ ਮਸਲਾ ਹੈ, ਬੀਤੇ ਸਮੇਂ ਦੇ ਵਿੱਚ ਵੀ ਡਬਲ ਸਟੈਂਡਰਡ ਰੱਖਣ ਦੇ ਕਾਰਨ ਹੀ ਸ਼੍ਰੋਮਣੀ ਕਮੇਟੀ ਜਿਹੜੇ ਚੰਗੀਆਂ ਗੱਲਾਂ ਵੀ ਲਿਆਉਂਦੀਆਂ ਨੇ, ਉਹ ਕੌਮ ਦੇ ਵਿੱਚ ਪ੍ਰਭਾਵਿਤ ਜਾਂ ਪ੍ਰਭਾਸ਼ਿਤ ਨਹੀਂ ਹੋ ਰਹੀਆਂ। ਇਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਇਹਦੇ ਤੇ ਸਵੈ ਚਿੰਤਨ ਦੀ ਲੋੜ ਹੈ। ਅਸੀਂ ਕੇਵਲ ਮਤਿਆਂ ਤੱਕ ਹੀ ਸੀਮਤ ਨਾ ਰਹਿ ਜਾਈਏ, ਸਾਡਾ ਆਉਣ ਵਾਲਾ ਪ੍ਰੋਗਰਾਮ ਕੀ ਹੈ? ਅੱਜ ਸਿੱਖ ਲੀਡਰਸ਼ਿਪ ਜਿਹੜੀ ਹੈ, ਚਾਹੇ ਅਕਾਲੀ ਲੀਡਰਸ਼ਿਪ ਹੈ, ਠੀਕ ਆ, ਸਾਡੇ ਉਹਨਾਂ ਨਾਲ ਸੌ ਡਿਫਰੈਂਸ ਨੇ। ਗਿਵਨ ਸਰਕਮਸਟੈਂਸਸ ਦੇ ਵਿੱਚ ਮੈਂ ਵੀ ਨਹੀਂ ਚਾਹੁੰਦਾ ਕਿ ਅਸੀਂ, ਕਿਉਂਕਿ ਬਹੁਤ ਸਾਰਾ ਕੁਝ ਅਜਿਹਾ ਹੋ ਰਿਹਾ ਜਿਹੜੀਆਂ ਦੂਜੀਆਂ ਸਰਕਾਰਾਂ ਵੀ ਠੀਕ ਨਹੀਂ ਵਰਤਾਓ ਕਰ ਰਹੀਆਂ, ਇਸ ਲਈ ਜ਼ਰੂਰੀ ਹੁੰਦਾ ਕਿ ਅਸੀਂ ਇੱਕੋ ਗੱਲ ਨੂੰ ਕਟਹਿਰੇ ਵਿੱਚ ਖੜ ਕੇ ਤੇ ਸਰਕਾਰਾਂ ਨੂੰ ਸ਼ੈਲਟਰ ਦੇ ਦਈਏ ਜਾਂ ਅਸੀਂ ਇਹ ਲੱਗੀਏ ਕਿ ਉਹਨਾਂ ਦੇ ਹੱਥ ਤੋਂ ਕਿ ਅਸੀਂ ਹਮੇਸ਼ਾ ਹੀ ਅਖਲਾਕ ਦੇ ਨਾਲ ਉਹੀ ਗੱਲ ਕੀਤੀ ਆ ਕਿ ਜਿਹੜੀ ਸਿਧਾਂਤਾਂ ਦੀ ਗੱਲ ਹੋਵੇ, ਮੂਲ ਸਿਧਾਂਤ ਰੱਖੇ ਨੇ। ਪਰ ਮੈਂ ਮਹਿਸੂਸ ਕਰਦਾ ਕਿ ਅੱਜ ਇਹੋ ਜਿਹੀ ਲੜਾਈ ਲਈ ਸ਼੍ਰੋਮਣੀ ਕਮੇਟੀ ਨੂੰ ਅੱਗੇ ਕਰ ਦਿੱਤਾ ਜਾਂਦਾ ਹੈ ਤੇ ਜਿਹੜੀ ਲੀਡਰਸ਼ਿਪ ਹੈ ਉਹ ਉਹ ਕਿਉਂ ਨਹੀਂ ਬੋਲ ਰਹੀ, ਉਹਨਾਂ ਦੀਆਂ ਲੱਤਾਂ ਕਿਉਂ ਨਹੀਂ ਭਾਰ ਝੱਲ ਰਹੀਆਂ, ਕੌਮ ਇਹ ਵੀ ਦੇਖ ਰਹੀ ਹੈ। ਜਦੋਂ ਇਸ ਕਿਸਮ ਦੇ ਮਤੇ ਆਉਂਦੇ ਨੇ ਤਾਂ ਸਵਾਲ ਤੁਹਾਡੀ ਲੀਡਰਸ਼ਿਪ ਤੇ ਵੀ ਜਾਂਦਾ ਹੈ। ਇਸ ਲਈ ਮੈਂ ਇਹੀ ਕਹਿਣਾ ਚਾਹੁੰਦਾ, ਬੰਦੀ ਸਿੰਘਾਂ ਦਾ ਮਤਾ ਲਿਆ ਦਿੱਤਾ, ਰਾਮ ਰਹੀਮ ਦਾ ਮਤਾ ਆ ਗਿਆ, ਕਿਉਂਕਿ ਕਦੇ ਇਸੇ ਹਾਊਸ ਦੇ ਵਿੱਚ ਰਾਮ ਰਹੀਮ ਦੇ ਹੱਕ ਦੇ ਵਿੱਚ ਵੀ ਤੁਸੀਂ ਇਹ ਮਤੇ ਪਾ ਕੇ ਇਹ ਘੋਰ ਪਾਪ ਹੋਏ। ਮੈਂ ਸਮਝਦਾ ਕਿ ਮੈਂ ਤਾਂ ਕੱਲ੍ਹ ਵੀ ਇਹ ਵੀ ਕਿਹਾ ਕਿ ਚਲੋ ਮੈਂ ਇਹੀ ਮੰਨ ਲੈਣਾ ਕਿ ਤੁਸੀਂ ਪ੍ਰਾਸ਼ਚਿਤ ਹੀ ਕਰ ਲਿਆ, ਕਿਉਂਕਿ ਸਪਸ਼ਟ ਰੂਪ ਦੇ ਵਿੱਚ ਤੁਸੀਂ ਕੋਈ ਮਤਾ ਲਿਆਂਦਾ। ਪਰ ਹੁਣ ਗੱਲ ਇਹ ਆ, ਬੰਦੀ ਸਿੰਘਾਂ ਦਾ ਮਸਲਾ ਹੈ, ਹਰਿਆਣੇ ਕਮੇਟੀ ਦਾ ਮਸਲਾ ਹੈ, ਕਿਸਾਨੀ ਦਾ ਮਸਲਾ ਹੈ ਜਾਂ ਰਾਮ ਰਹੀਮ ਦਾ ਮਸਲਾ ਹੈ, ਇਹਦੇ ਤੇ ਸ਼੍ਰੋਮਣੀ ਕਮੇਟੀ ਦਾ ਅਗਲਾ ਵਿਜ਼ਨ ਕੀ ਹੈ, ਸ਼੍ਰੋਮਣੀ ਕਮੇਟੀ ਕਿਸ ਰੂਪ ਦੇ ਵਿੱਚ ਜਿਹੜਾ ਤੁਰਨਾ ਚਾਹੁੰਦੀ ਹੈ, ਤੁਹਾਡੀਆਂ ਗੱਲਾਂ ਤਾਂ ਪ੍ਰਭਾਸ਼ਿਤ ਹੋਣੀਆਂ ਨੇ। ਜਿਸ ਤਰ੍ਹਾਂ ਦਾ ਹਰਿਆਣਾ ਕਮੇਟੀ ਦੇ ਵਿੱਚ ਇਹ ਇੱਕ ਦੋਗਲਾ ਰੂਪ ਹੈ, ਇਸ ਤਰ੍ਹਾਂ ਦਾ ਚਾਹੇ ਉਹ ਰਾਮ ਰਹੀਮ ਦਾ ਮਸਲਾ ਹੈ, ਲੀਡਰਸ਼ਿਪ ਦਾ ਉਹਦੇ ਤੇ ਵੀ ਇਹੀ ਸਵਾਲ ਹੈ, ਦੋਗਲੇਪਣ ਦਾ। ਚਾਹੇ ਹੁਣ ਬੰਦੀ ਸਿੰਘਾਂ ਦੀ ਬਾਤ ਹੈ, ਜੇ ਹੁਣ ਬੰਦੀ ਸਿੰਘ ਕਹੀਏ, ਉਹ ਕਿਹੜਾ ਬੰਦੀ ਸਿੰਘ ਜਿਹੜੇ ਨੇ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਹੀ ਕੈਦ ਹੋਏ ਨੇ? ਉਹ ਤਾਂ ਇੱਥੇ ਸਰਕਾਰਾਂ ਵੀ ਤੁਸੀਂ ਹਟਾਈਆਂ ਨੇ। ਪਰ ਅਸੀਂ ਕਹਿੰਦੇ ਕਿ ਜੇ ਤੁਸੀਂ ਅੱਜ ਤੁਹਾਨੂੰ ਸੋਝੀ ਆ ਗਈ ਕਿ ਜੇ ਅਸੀਂ ਆਪਣੀ ਕੌਮ ਦੇ ਬਣੇ ਰਹਿੰਦੇ ਤਾਂ ਸਾਡੀ ਇਹ ਦੁਰਗਤੀ ਨਾ ਹੁੰਦੀ, ਪਰ ਕਮ ਸੇ ਕਮ ਅਗਲਾ ਤੁਹਾਡੀ ਲੀਡਰਸ਼ਿਪ ਦਾ ਵਿਜ਼ਨ ਕੀ ਹੈ, ਸ਼੍ਰੋਮਣੀ ਕਮੇਟੀ ਦਾ ਵਿਜ਼ਨ ਕੀ ਹੈ? ਇਕੱਲੇ ਤੁਸੀਂ ਮਤਿਆਂ ਤੱਕ ਸੀਮਿਤ ਹੋ ਜਾਂ ਤੁਸੀਂ ਕੁਝ ਕਰਨਾ ਚਾਹੁੰਦੇ ਹੋ? ਕਿੰਨੇ ਮਸਲੇ ਨੇ? ਸੋ ਇਹਨਾਂ ਮਸਲਿਆਂ ਤੇ ਤੁਹਾਨੂੰ ਕਲੀਅਰ ਹੋਣਾ ਪਏਗਾ। ਸੋ ਦੂਸਰੀ ਗੱਲ ਮੈਂ ਅਖੀਰ ਵਿੱਚ ਕਹਿਣਾ, ਮੈਂ ਇਕੱਲਾ ਇਹੀ ਨਹੀਂ ਕਹਿੰਦਾ ਕਿ ਇੱਕ ਬਾਦਲ ਦਲ ਦਾ ਮੈਂਬਰ ਉਧਰ ਚਲਿਆ ਗਿਆ, ਭਾਵੇਂ ਕੋਈ ਮੈਂਬਰ ਉਧਰ ਬੈਠਾ ਹਰਿਆਣੇ ਵਿੱਚ ਸਾਡੇ ਨਾਲ ਸੰਬੰਧ ਰੱਖਦਾ ਹੋਵੇ, ਇਹ ਨਿਖੇੜਾ ਕਰ ਦਿਓ ਕਿ ਜਿਹਨੇ ਪੰਜਾਬ ਦੀ ਸ਼੍ਰੋਮਣੀ ਕਮੇਟੀ ਦੇ ਵਿੱਚ ਰਹਿਣਾ ਉਹਨੂੰ ਹਰਿਆਣੇ ਦਾ ਜਿਹੜੀ ਹੈ ਕਮੇਟੀ ਛੱਡਣੀ ਪਊਗੀ, ਜਿਹਨੇ ਹਰਿਆਣੇ ਵਿੱਚ ਰਹਿਣਾ ਉਹਦਾ ਇੱਥੇ ਕੋਈ ਮਤਲਬ ਨਹੀਂ। ਇਹ ਇੱਕ ਫੈਸਲਾ ਹੋਣਾ ਚਾਹੀਦਾ। ਇਹ ਦੋਗਲੇ ਰੂਪ ਦੇ ਵਿੱਚ ਕੀ, ਇਸ ਲਈ ਤੁਹਾਡੇ ਮਤੇ ਦੀ ਵੈਲਿਊ ਕੀ ਰਹਿ ਗਈ ਜਦੋਂ ਤੁਹਾਡੇ ਪਰਿਵਾਰ ਦੇ ਮੈਂਬਰ, ਔਰ ਉਹ ਤਾਂ ਕੋਈ ਇਹ ਵੀ ਨਹੀਂ ਵਿਰੋਧੀ ਧਿਰ ਵੱਲੋਂ ਜਿੱਤਿਆ, ਜਿੱਤਿਆ ਵੀ ਤੁਹਾਡੇ ਵੱਲੋਂ ਹੈ, ਤੁਹਾਡਾ ਮੈਂਬਰ ਹੈ। ਇਸ ਕਰਕੇ ਇਹ ਕੰਮ ਜਿਹੜੇ ਨੇ ਤੁਹਾਨੂੰ ਬੰਦ ਕਰਨੇ ਪੈਣਗੇ। ਔਰ ਅੱਗੇ ਮੈਂ ਕੁਛ ਇਹ ਬੇਨਤੀਆਂ ਕਿ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਕਹਿਣੀ ਚਾਹੁੰਦਾ ਕਿ ਆਪਣੇ ਮੈਂਬਰਾਂ ਨੂੰ ਇਹਨਾਂ ਨੂੰ ਇਹ ਇੱਕ ਤਮੀਜ਼ ਸਿਖਾ ਦਿਓ। ਪ੍ਰਧਾਨ ਸਾਹਿਬ, ਕੱਲ੍ਹ ਦਾ ਇੱਕ ਵਾਕਿਆ ਹੈ ਕਿ ਤੁਹਾਡੇ ਕਿਸੇ ਮੈਂਬਰ ਨੇ, ਜ਼ਿੰਮੇਵਾਰ ਨੇ, ਮੁਲਾਜ਼ਮਾਂ ਦੇ ਨਾਲ ਇਹੋ ਜਿਹੀ ਬਦਤਮੀਜ਼ੀ ਕੀਤੀ ਹੈ, ਇਹੋ ਜਿਹੇ ਅਲਫਾਜ਼ ਵਰਤੇ ਨੇ ਜਿਹੜੇ ਮੁਲਾਜ਼ਮ ਉੱਥੇ ਆ ਕੇ ਸਾਡੇ ਕੋਲ ਪਿੱਟੇ। ਪਰ ਅਸੀਂ ਕਿਉਂਕਿ ਐਡੇ ਵੱਡੇ ਮੁਕਾਮ ਜਾਂ ਐਡੇ ਵੱਡੇ ਬਜਟ ਦੇ ਵਿੱਚ ਜਿੱਥੇ ਕੌਮੀ ਗੱਲ ਹੋਣੀ ਹੈ, ਇਸ ਕਰਕੇ ਕਿਸੇ ਇੱਕ ਇਹੋ ਜਿਹੇ ਬੰਦੇ ਦਾ ਕੋਈ ਜ਼ਿਕਰ ਨਹੀਂ ਸੀ ਕਰਨਾ ਚਾਹੁੰਦੇ ਜਿਹਦੀ ਕੋਈ ਐਡੀ ਕੋਈ ਔਕਾਤ ਨਹੀਂ, ਐਡੇ ਕੋਈ ਉਹਦਾ ਨਹੀਂ। ਪਰ ਮੈਂ ਫਿਰ ਵੀ ਕਹਿਣਾ ਵੀ ਇਸ ਤੋਂ ਪਹਿਲਾਂ ਵੀ ਮੈਂ ਇੱਕ ਵਾਰੀ ਤੁਹਾਨੂੰ ਇਹ ਗੱਲ ਕਹੀ ਸੀ ਕਿ ਇਹਨਾਂ ਆਪਣੇ ਮੈਂਬਰਾਂ ਨੂੰ ਸਮਝਾ ਲਓ, ਨਹੀਂ ਫਿਰ ਜਿਹੜਾ ਆਉਣ ਵਾਲਾ ਸਮਾਂ ਉਹ ਠੀਕ ਨਹੀਂ। ਅੱਕੇ ਹੋਏ ਮੁਲਾਜ਼ਮਾਂ ਨੇ ਫਿਰ ਕੋਈ ਐਸਾ ਵੀ ਕਰ ਲੈਣਾ ਕਿ ਜਿਹੜਾ ਮੈਨੂੰ ਲੱਗਦਾ ਕਿ ਮੈਂਬਰ ਦੇ ਲਈ ਵੀ ਠੀਕ ਨਹੀਂ ਰਹਿਣੀ। ਤੇ ਕੁਝ ਮੈਨੂੰ ਲੱਗਦਾ ਕਹਿੰਦੇ ਘਟਨਾਵਾਂ ਵਾਪਰ ਵੀ ਚੁੱਕੀਆਂ ਨੇ, ਇਸ ਕਰਕੇ ਚਲੋ ਮੈਂ ਹੁਣ ਉਹਦਾ ਜ਼ਿਕਰ ਨਹੀਂ ਕਰਨਾ। ਸੋ ਮੈਂ ਇਹ ਜ਼ਰੂਰ ਕਹਿਣਾ ਕਿ ਠੀਕ ਆ, ਤੁਹਾ ਇਹ ਵਕਤ ਹੈ, ਅੱਜ ਤੁਹਾਡੇ ਕੋਲ ਹੈ, ਕੱਲ੍ਹ ਕਿਸੇ ਹੋਰ ਕੋਲ ਵੀ ਹੋ ਸਕਦਾ, ਪਰ ਜੇ ਤੁਹਾਡੇ ਕੋਲ ਹੈ, ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਸੁਝਾਅ ਦਿੰਦੇ ਰਹਿੰਦੇ ਹਾਂ। ਬਹੁਤ ਸਾਰੇ ਸੁਝਾਅ ਤੁਸੀਂ ਮੰਨ ਵੀ ਲੈਂਦੇ ਹੋ, ਇਸ ਕਰਕੇ ਅਸੀਂ ਧੰਨਵਾਦ ਵੀ ਕਰਦੇ ਹਾਂ। ਇਹ ਵੀ ਕਲੀਅਰ ਹੈ, ਅਸੀਂ ਸਿੰਘ ਸਾਹਿਬ ਜਥੇਦਾਰ ਭਾਈ ਰਣਜੀਤ ਸਿੰਘ ਜੀ ਦੇ ਨਾਲ ਡਟ ਕੇ ਮੈਦਾਨ ਦੇ ਵਿੱਚ ਆ, ਪਿੰਡਾਂ ਦੇ ਵਿੱਚ ਆਪਣੀ ਜਿਹੜੀ ਹੈ ਮੁਹਿੰਮ ਚਲਾ ਰਹੇ ਹਾਂ, ਪਰ ਉਹ ਇੱਕ ਆਪਣਾ ਸਿੱਖਾਂ ਨੂੰ ਆਪਣੀ ਗੱਲ ਦੱਸ ਰਹੇ ਹਾਂ। ਪਰ ਇਹ ਵੀ ਨਹੀਂ ਕਿ ਉੱਥੇ ਅਸੀਂ ਤੁਹਾ ਮੈਂ ਖਾਸ ਕਰਕੇ ਜਾਂ ਮੇਰੇ ਸਾਥੀ ਅਸੀਂ ਕੋਈ ਤੁਹਾਡੇ ਨਾਲ ਦੁਸ਼ਮਣਾਂ ਵਾਲਾ ਜਿਹੜਾ ਵਿਵਹਾਰ ਹੈ ਉਹ ਅਸੀਂ ਇਸ ਗੱਲ ਤੋਂ ਗੁਰੇਜ਼ ਕੀਤਾ। ਹਾਲਾਂਕਿ ਜਿਨ੍ਹਾਂ ਨੇ ਤੁਹਾਨੂੰ ਬਹੁਤ ਕੁਝ ਕਿਹਾ ਤੇ ਉਹ ਗੁਰੂ ਦੀ ਕਿਰਪਾ, ਮੈਂ ਸਮਝਦਾ ਕਿ ਮੈਂ ਤਾਂ ਗੁਰੂ ਦੀ ਕਿਰਪਾ ਆਪਣੇ ਆਪ ਤੇ ਸਮਝਦਾ ਕਿ ਅਸੀਂ ਇਹੋ ਜਿਹਾ ਕੁਝ ਤਾਂ ਨਾ ਆਪਣੀ ਜ਼ੁਬਾਨ ਵਰਤੀਏ ਤੇ ਨਾ ਵਰਤੀਏ ਕਿ ਤਾਂ ਕਿ ਮੁੜ ਕੇ ਫਿਰ ਸਾਨੂੰ ਕਹਿੰਦੇ ਨੇ ਸਿਆਣੇ ਵੀ ਕਿਸੇ ਦੇ ਨਾਲ ਵਿਵਹਾਰ ਇਹੋ ਜਿਹਾ ਕਰੋ ਕਿ ਜਦੋਂ ਕਿਤੇ ਮਿਲੇ ਤਾਂ ਤੁਹਾਨੂੰ ਸ਼ਰਮਿੰਦੇ ਨਾ ਹੋਣਾ ਪਵੇ। ਤੋ ਇਹ ਕੁਝ ਵੀ ਸ਼੍ਰੋਮਣੀ ਕਮੇਟੀ ਵਿੱਚ ਹੋਇਆ ਕਿ ਕੱਲ੍ਹ ਕੀ ਕਹਿੰਦੇ ਸੀ, ਅੱਜ ਕੀ ਕਹਿੰਦੇ ਸੀ, ਕੱਲ੍ਹ ਕਿੱਥੇ ਨੇ, ਅੱਜ ਕਿੱਥੇ ਨੇ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਸ਼੍ਰੋਮਣੀ ਕਮੇਟੀ ਨੂੰ ਨਿਕਲਣਾ ਪਏਗਾ। ਸੋ ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।